ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵਕਤ ਅਸੀਂ ਹਲਕਾ ਭੁਲੱਥ ਦਾ ਪਿੰਡ ਮਕਸੂਦਪੁਰ ਹੈ, ਬਹੁਤ ਵੱਡਾ ਪਿੰਡ ਹੈ ਸਾਡਾ, ਔਰ ਮੇਰੇ ਨਾਲ ਖੱਬੇ ਪਾਸੇ ਬਾਬਾ ਹਰਜੀਤ ਗਿਰੀ, ਇਹ ਪਿੰਡ ਦੇ ਸਰਪੰਚ ਰਹਿ ਚੁੱਕੇ ਨੇ। ਔਰ ਤੁਸੀਂ ਜੇ ਦੇਖੋਗੇ, ਸਾਰੇ ਪਿੰਡ ਦੇ ਪਤਵੰਤੇ ਸੱਜਣ, ਪੰਜ ਤੋਂ ਲੈ ਕੇ ਛੇ ਮੌਕੇ ਦੇ ਪੰਚਾਇਤ ਮੈਂਬਰ ਇਸ ਵਕਤ ਸਾਡੇ ਇਸ ਇਕੱਠ ਵਿੱਚ ਸਾਡੀਆਂ ਸਤਿਕਾਰਯੋਗ ਬੀਬੀਆਂ ਭੈਣਾਂ ਹਾਜ਼ਰ ਨੇ। ਇਹ ਅੱਜ ਮੇਰੇ ਲਾਈਵ ਕਰਨ ਦਾ ਮਕਸਦ ਇਹ ਹੋਇਆ ਕਿ ਜਿਵੇਂ ਪੰਜਾਬ ਦੇ ਵਿੱਚ ਨਾ ਬਦਲਾਖੋਰੀ ਦੀ ਹਨੇਰੀ ਝੁੱਲ ਰਹੀ ਹੈ ਨਾ, ਛੋਟੀਆਂ-ਛੋਟੀਆਂ ਗੱਲਾਂ ਦੇ ਉੱਤੇ ਆਪਣੇ ਵਿਰੋਧੀਆਂ ਤੇ ਪਰਚੇ ਦਰਜ ਕੀਤੇ ਜਾ ਰਹੇ ਨੇ, ਚੱਕ ਕੇ ਲੋਕਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ ਵਾ। ਕੋਈ ਬੋਲ ਦੇਵੇ ਸਰਕਾਰ ਦੇ ਖਿਲਾਫ, ਕੋਈ ਲਿਖ ਦੇਵੇ ਸਰਕਾਰ ਦੇ ਖਿਲਾਫ, ਇੰਨੀ ਵੀ ਪੰਜਾਬ ਦੇ ਵਿੱਚ ਹੁਣ ਆਜ਼ਾਦੀ ਨਹੀਂ ਗੀ। ਲੇਕਿਨ ਸਭ ਤੋਂ ਜ਼ਿਆਦਾ ਅਫਸੋਸਨਾਕ ਗੱਲ ਹੈ ਕਿ ਆਹ ਬਾਬਾ ਹਰਜੀਤ ਗਿਰੀ ਜੀ ਇੱਕ ਸਾਡੇ ਇਲਾਕੇ ਦੇ ਮੰਨੇ ਪਰਮੰਨੇ ਇੱਕ ਧਾਰਮਿਕ ਸ਼ਖਸੀਅਤ ਹੈ। ਆਪਾਂ ਸਾਰਿਆਂ ਨੂੰ ਪਤਾ ਵਾ ਕਿ ਪੰਜਾਬ ਦੇ ਵਿੱਚ ਔਰ ਦੇਸ਼ ਵਿੱਚ ਉਦਾਸੀਆਂ ਦੇ ਡੇਰੇ ਨੇ, ਨਿਰਮਲੇ ਸੰਤਾਂ ਦੇ ਡੇਰੇ ਨੇ, ਔਰ ਜਿਸ ਸੰਸਥਾ ਨਾਲ ਬਾਬਾ ਹਰਜੀਤ ਗਿਰੀ ਜੁੜੇ ਨੇ, ਇਹ ਜੂਨਾ ਅਖਾੜਾ ਹੈ ਹਰਿਦੁਆਰ ਦਾ। ਸਾਰੇ ਦੇਸ਼ ਵਿੱਚ ਇਹਨਾਂ ਦੇ ਬਹੁਤ ਸਾਰੇ ਸਤਿਕਾਰਯੋਗ ਮੰਦਿਰ ਨੇ। ਆ ਮੇਰੇ ਪਿੱਛੇ ਜਿਹੜਾ ਅੰਦਰ ਹਾਲ ਆ, ਇਹ ਬਾਬਾ ਜੀ ਨੇ ਇੱਕ ਮੰਦਿਰ ਦਾ ਪੂਜਾ ਦਾ ਸਥਾਨ ਬਣਾਇਆ ਵਾ। ਇਹਨਾਂ ਦਾ ਹਰ ਸਾਲ ਜਿਵੇਂ ਕਹਿੰਦੇ ਕਿ ਇੱਕ ਮੇਲਾ ਮਨਾਉਂਦੇ ਨੇ, ਮਨੁੱਖਤਾ ਦੀ ਸੇਵਾ ਕਰਦੇ ਨੇ, ਗਰੀਬਾਂ ਦਾ ਭਲਾ ਕਰਦੇ ਨੇ। ਜਿਹੜਾ ਵੀ ਕੋਈ ਮਜਲੂਮ ਬੇਸਹਾਰਾ ਇਸ ਡੇਰੇ ਤੇ ਆਉਂਦਾ ਮਕਸੂਦਪੁਰ ਵਿੱਚ, ਉਹਨਾਂ ਨੂੰ ਇਹ ਆਪਣੇ ਕੋਲ ਪਨਾਹ ਦਿੰਦੇ ਨੇ, ਉਹਦੀ ਮਦਦ ਕਰਦੇ ਨੇ। ਔਰ ਜਿਹੜੀ FIR ਦਰਜ ਹੋਈ ਆ, ਬੜੇ ਅਫਸੋਸ ਦੀ ਗੱਲ ਹੈ ਕਿ ਸਰਕਾਰ ਨੇ ਇੱਥੋਂ ਜਿਹੜੇ ਜ਼ਮਾਨਤ ਜ਼ਬਤ ਹੋਈ ਲੋਕਾਂ ਦੀ, ਜਿਨ੍ਹਾਂ ਨੂੰ ਕੋਈ ਮਤਲਬ ਕੋਈ ਮੈਂ ਕਹਿੰਦਾ ਕਿ ਅਕਲ ਨਹੀਂ ਗੀ, ਕੋਈ ਬੋਲਣ ਦੀ ਤਮੀਜ਼ ਨਹੀਂ ਗੀ। ਜਿਹੜਾ ਬੰਦਾ ਇੱਥੋਂ ਦੋ ਵਾਰ ਜਿਹਦੀ ਜ਼ਮਾਨਤ ਜ਼ਬਤ ਹੋਈ, ਉਹਦਾ ਤਾਂ ਇੰਨਾ ਕੁ ਬਦਲਾਖੋਰੀ ਤੇ ਉਤਰਿਆ ਹੋਇਆ ਸੀ, ਬਦਕਲਾਮੀ ਤੇ ਸੀ, ਉਹਨੇ ਆਪਣਾ ਜਿਹੜਾ ਸੀ ਜ਼ਿਹਨ ਖਰਾਬ ਕਰ ਲਿਆ, ਉਹ ਤਾਂ ਬਿਮਾਰ ਪੈ ਗਿਆ। ਉਹਦੇ ਮੁੰਡੇ ਨੂੰ ਹੁਣ ਇਸ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਨੇ ਹਲਕਾਇਆ ਹੋਇਆ ਇੰਚਾਰਜ ਬਣਾਇਆ। ਤੁਸੀਂ ਜੇ ਵੋਟਾਂ ਲੈਣੀਆਂ ਵਾ ਤੇ ਕਿਸੇ ਕਾਰਜ ਨਾਲ, ਕਿਸੇ ਕੰਮ ਨਾਲ, ਕਿਸੇ ਪ੍ਰੇਰਨਾ ਨਾਲ ਵੋਟਾਂ ਮਿਲਦੀਆਂ, ਲੇਕਿਨ ਉਹਨਾਂ ਨੂੰ ਐਂ ਲੱਗਣ ਲੱਗ ਗਿਆ ਕਿ ਪੁਲਿਸ ਸਾਡੇ ਅਧੀਨ ਕਰਤੀ। ਪਤਾ ਨਹੀਂ ਕਿੰਨੀ ਕੁ ਉਹਨੂੰ ਦਿੱਲੀਓਂ, ਚੰਡੀਗੜ੍ਹੋਂ ਉਹਨੂੰ ਇਹ ਆਜ਼ਾਦੀ ਦੇ ਦਿੱਤੀ ਹੈ ਕਿ ਚੱਕ ਲੋ, ਢਾਹ ਲੋ, ਜੋ ਬਾਕੀ ਪੰਜਾਬ ਦੇ ਵਿੱਚ ਹੋ ਰਿਹਾ ਸਾਡੇ ਹਲਕੇ ਭੁਲੱਥ ਵਿੱਚ। ਤਾਂ ਲੇਟੈਸਟ ਇਹ FIR ਜਿਹੜੀ ਮੈਂ ਕੋਟ ਕਰਨਾ ਚਾਹੁੰਦਾ, ਇਹ FIR ਬਾਬਾ ਹਰਜੀਤ ਗਿਰੀ ਹੋਣਾਂ ਦੇ ਖਿਲਾਫ ਕੀਤੀ। ਕੀ ਕੀਤੀ, ਇਹਦਾ ਬਹੁਤ ਸਾਰੀ ਡਿਟੇਲਸ ਆ, ਮੈਂ ਤੁਹਾਨੂੰ ਦਿਖਾ ਸਕਦਾ, ਹਾਈਲਾਈਟਡ ਏਰੀਆ ਸਾਰਾ ਕੀਤਾ ਹੋਇਆ ਵਾ। ਇਹਦੇ ਚ ਇਹਨਾਂ ਤੇ ਇਲਜ਼ਾਮ ਲਾਇਆ, ਪਰਚਾ ਦਰਜ ਕੀਤਾ ਹੁਣ 295A, ਮਤਲਬ ਕਿਸੇ ਦੀ ਧਾਰਮਿਕ ਜਜ਼ਬਾਤਾਂ ਨੂੰ ਠੇਸ ਪਹੁੰਚਾਉਣ ਦੀ ਧਾਰਾ ਹੁੰਦੀ ਸੀ ਪਹਿਲਾਂ। ਹੁਣ BNS ਦੇ ਸੈਕਸ਼ਨ ਨੇ 298 ਤੇ 272, ਜਿਹੜਾ ਨਵਾਂ ਲਾਅ ਬਣ ਗਿਆ ਵਾ। ਇਹਦੇ ਚ ਇਹਨਾਂ ਤੇ ਇਲਜ਼ਾਮ ਲਾਇਆ ਕਿ ਜੀ ਇਹਨਾਂ ਨੇ ਜਿਹੜੇ ਇੱਥੇ ਪਿੰਡ ਵਾਸੀ ਨੇ, ਜਾਂ ਪਿੰਡ ਤਾਂ ਸਾਰਾ ਇੱਥੇ ਬੈਠਾ, ਪੰਚਾਇਤ ਮੈਂਬਰ ਸਾਰੇ ਇੱਥੇ ਬੈਠੇ, ਕਿ ਇਹਨਾਂ ਨੇ ਇਸ ਡੇਰੇ ਦੇ ਅੰਦਰ ਪਸ਼ੂਆਂ ਨੂੰ ਰੱਖਿਆ ਹੋਇਆ ਵਾ, ਗਾਈਆਂ ਰੱਖੀਆਂ ਹੋਈਆਂ ਨੇ ਔਰ ਉਹਨਾਂ ਦਾ ਮਲ ਮੂਤਰ ਜਿਹੜਾ ਹੈਗਾ ਉਹਦੀ ਬਦਬੂ ਆਉਂਦੀ ਆ ਸਾਰੇ ਪਿੰਡ ਵਿੱਚ। ਤੁਸੀਂ ਹੁਣ ਦੇਖ ਸਕਦੇ ਹੋ ਕਾਫੀ ਸਾਫ਼ ਕੈਂਪਸ ਹੈ, ਪਿੱਛੇ ਮੰਦਿਰ ਹੈਗਾ। ਇੱਕ ਵਾਰ ਪਿੱਛੇ ਨੂੰ ਘੁਮਾਇਓ ਜੀ ਇੱਧਰ। ਉਹ ਜਿਹੜੀ ਦੀਵਾਰ ਤੁਹਾਨੂੰ ਦਿਸ ਰਹੀ, ਬੜੀ ਅੱਛੀ ਸਾਫ਼ ਸੁਥਰੀ ਦੀਵਾਰ, ਇਹਦੇ ਪਰਲੇ ਪਾਸੇ ਅਗਰ ਮੈਂ ਤੁਹਾਨੂੰ ਦਿਖਾਵਾਂ ਤਾਂ ਇਹਦੇ ਪਰਲੇ ਪਾਸੇ ਡੇਅਰੀ ਆ। ਅਗਰ ਥੋੜਾ ਉੱਚਾ ਕਰਕੇ ਦਿਖਾਓਗੇ, ਪਿੱਛੇ ਟਰਾਲੀ ਖੜੀ ਆ, ਡੇਅਰੀ ਇਹਦੇ ਪਿਛਲੇ ਪਾਸੇ ਆ। ਆਹ ਸਾਰਾ ਇੱਕ ਅਲੱਗ ਵਿਹੜਾ, ਇਹਦੀ ਅਲੱਗ ਐਂਟਰੀ ਹੈ। ਔਰ ਇੱਥੇ ਜਿਹੜਾ ਮੰਦਿਰ ਹੈ ਉਹਦੇ 'ਚ ਉਸ ਡੇਅਰੀ ਦਾ ਕੋਈ ਦਖਲ ਅੰਦਾਜ਼ੀ ਨਹੀਂ ਗੀ। ਉਸ ਡੇਅਰੀ ਦੀ ਜਿੱਥੇ ਪਸ਼ੂ ਬੰਨ੍ਹੇ ਨੇ ਉਹਨਾਂ ਦੀ ਕੋਈ ਦਖਲ ਅੰਦਾਜ਼ੀ ਨਹੀਂ, ਪਰ ਇਲਜ਼ਾਮ ਲਾਤਾ ਕਿ ਧਾਰਮਿਕ ਜਜ਼ਬਾਤਾਂ ਨੂੰ ਠੇਸ ਪਹੁੰਚਾਈ, ਇਸ ਲਈ ਅਸੀਂ 295 ਦੀ ਧਾਰਾ ਲਾ ਕੇ ਤੇ ਬਾਬਾ ਹਰਜੀਤ ਗਿਰੀ ਨੂੰ ਪੁਲਿਸ ਨੇ ਅਰੈਸਟ ਕਰ ਲਿਆ ਜੀ। ਥਾਣੇ ਚਲੇ ਜਾਂਦੇ ਨੇ, ਉਹਨੂੰ ਕਹਿੰਦੇ ਕਿ ਗੱਲ ਇਹ ਆ ਕਿ ਬਾਬਾ ਜੀ, ਜਾਂ ਤਾਂ ਜਿਹੜਾ ਬਹੁਕਰ ਪਾਰਟੀ ਦਾ ਇੱਥੇ ਇੰਚਾਰਜ ਆ ਉਹਦੇ ਪੈਰ ਫੜ ਲਓ, ਉਹਦੇ ਥੱਲੇ ਲੱਗ ਜਾਓ, ਨਹੀਂ ਤਾਂ ਚੁੱਪ ਕਰਕੇ ਜਿਹੜਾ ਜੇਲ੍ਹ ਦੀ ਤਿਆਰੀ ਕਰ ਲਓ। ਬਾਬਾ ਜੀ ਮੇਰੇ ਨਾਲ ਪੁਰਾਣੇ ਜੁੜੇ ਹੋਏ ਨੇ ਔਰ ਇੱਥੇ ਵਰਣਨਯੋਗ ਹੈ ਕਿ ਇਸੇ ਤਰ੍ਹਾਂ ਹੀ ਬੀਬੀ ਜਗੀਰ ਕੌਰ ਨੇ ਅੱਜ ਤੋਂ 7, 8, 10 ਸਾਲ ਪਹਿਲਾਂ ਜਦੋਂ ਉਹਨਾਂ ਦੀ ਸਰਕਾਰ ਸੀ, ਦੋ ਮੁਕੱਦਮੇ ਇਹਨਾਂ ਤੇ ਦਰਜ ਕੀਤੇ ਸੀ ਜੀ। ਉਦੋਂ ਵੀ ਇਸੇ ਤਰ੍ਹਾਂ ਹੀ ਬਿਲਕੁਲ ਬੇਗੁਨਾਹ ਕਰਕੇ ਇਹਨਾਂ ਨੂੰ ਜੇਲ੍ਹ 'ਚ ਧੱਕਤਾ ਕਿ ਕਿਸੇ ਤਰੀਕੇ ਨਾਲ ਪ੍ਰੈਸ਼ਰ ਪਵਾ ਕੇ ਆਪਣੇ ਨਾਲ ਲਾ ਲਾਂਗੇ। ਲੇਕਿਨ ਬਾਬਾ ਜੀ ਦਾ ਉਦੋਂ ਵੀ ਇਰਾਦਾ ਬਹੁਤ ਅਟਲ ਸੀਗਾ। ਔਰ ਇਹਨਾਂ ਨੇ ਜਿੱਦਣ ਪੁਲਿਸ ਨੇ ਪੁੱਛਿਆ ਕਿ ਕੀ ਕਰਨਾ ਤੁਸੀਂ, ਉਹਨਾਂ ਨਾਲ ਕੋਈ ਤਾਲਮੇਲ ਕਰ ਸਕਦੇ, ਕਹਿੰਦੇ ਜੀ ਹਵਾਲਾਤ ਦਾ ਦਰਵਾਜ਼ਾ ਖੋਲ੍ਹ ਦਿਓ ਤੇ ਮੈਨੂੰ ਅੰਦਰ ਦੇ ਦਿਓ, ਮੈਂ ਜਿੱਥੇ ਟਿਕਿਆ ਵਾਂ, ਜਿਨ੍ਹਾਂ ਦੇ ਨਾਲ ਲੱਗਿਆ, ਮੈਂ ਉੱਥੋਂ ਪਿੱਛੇ ਨਹੀਂ ਹਟ ਸਕਦਾ। ਲੇਕਿਨ ਬਦਲਾਖੋਰੀ ਇੰਨੀ ਕਿ ਤੁਸੀਂ ਇੱਕ ਧਾਰਮਿਕ ਵਿਅਕਤੀ ਜਿਹਨੇ ਸਾਰੀ ਜ਼ਿੰਦਗੀ ਭਗਵੇਂ ਕੱਪੜੇ ਪਾਏ ਆ, ਜਿਨ੍ਹਾਂ ਦਾ ਆਪਣਾ ਕੋਈ ਪਰਿਵਾਰ ਨਹੀਂਗਾ, ਆਹ ਸਾਰਾ ਪਰਿਵਾਰ ਇਹਨਾਂ ਦਾ ਪਿੰਡ ਦਾ ਔਰ ਇਲਾਕੇ ਦਾ ਪਰਿਵਾਰ। ਔਰ ਸਾਡੇ ਇੱਥੇ ਮਕਸੂਦਪੁਰ 'ਚ ਇੱਕ ਬਹੁਤ ਮਾਣਯੋਗ ਸਤਿਕਾਰਯੋਗ ਸੰਤ ਬਾਬਾ ਰੋਸ਼ਨ ਸਿੰਘ ਜੀ ਹੁਣੇ ਹੀ ਅਕਾਲ ਚਲਾਣਾ ਕਰਕੇ ਗਏ ਨੇ। ਉਹਨਾਂ ਦਾ ਬਹੁਤ ਵੱਡਾ ਡੇਰਾ ਆਪਣਾ ਝੰਗੀ ਬਾਬਿਆਂ ਦਾ ਪੁਰਾਣਾ ਡੇਰੇ, ਕੀ ਕਹਿੰਦੇ ਨੇ, ਡੇਰਾ ਬਾਬਾ ਕਰਮ ਸਿੰਘ ਜੀ ਦਾ, ਹੋਤੀ ਮਰਦਾਨ, ਉੱਥੇ ਮੇਲਾ ਲੱਗਦਾ ਬਹੁਤ ਵੱਡਾ ਸਾਲਾਨਾ। ਇਹ ਉਹਨਾਂ ਦੇ ਵੀ ਭਗਤ ਨੇ, ਉੱਥੇ ਹੀ ਰਹਿੰਦੇ ਤਕਰੀਬਨ ਸਮਝ ਲਓ। ਅੱਛਾ, ਇਹਨਾਂ ਨੂੰ ਨਹੀਂ ਬਖਸ਼ਿਆ, ਜੇਲ੍ਹ ਸੁੱਟ ਕੇ ਅੰਦਰ ਜਾ ਕੇ ਕਈ ਦਿਨ ਇਹਨਾਂ ਦੀ ਜੇਲ੍ਹ ਤੋਂ ਕੱਲ ਰਾਤ ਇਹਨਾਂ ਦੀ ਜ਼ਮਾਨਤ ਹੋਈ। ਮੈਂ ਇਹਨਾਂ ਦਾ ਮਨੋਂ ਸਤਿਕਾਰ ਪਿਆਰ ਕਰਦਾ ਇਹਨਾਂ ਨਾਲ, ਔਰ ਇਹ ਮੇਰੇ ਨਾਲ ਪਿਆਰ ਕਰਦੇ, ਗੱਲ ਵੋਟ ਵਾਟ ਦੀ ਨਹੀਂ ਗੀ। ਲੇਕਿਨ ਮੈਂ ਪੁਲਿਸ ਨੂੰ ਔਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਸ ਤਰ੍ਹਾਂ ਨਾਲ ਤੁਸੀਂ ਪਰਚੇ ਦਰਜ ਕਰਕੇ ਚੰਗੇ ਬੰਦਿਆਂ ਨੂੰ, ਸਾਬਕ ਸਰਪੰਚ ਨੂੰ ਜੇਲ੍ਹ ਵਿੱਚ ਸੁੱਟ ਕੇ ਕੀ ਤੁਸੀਂ ਆਉਣ ਵਾਲੇ ਸਮੇਂ 'ਚ ਇਹਨਾਂ ਤੋਂ ਵੋਟਾਂ ਇਸ ਤਰ੍ਹਾਂ ਨਾਲ ਲੈ ਸਕਦੇ ਹੋ? ਔਰ ਕੱਲਾ ਇਹ ਪਰਚਾ ਨਹੀਂ ਹੋਇਆ ਮੇਰੇ ਹਲਕੇ 'ਚ, ਪਿਛਲੇ 15 ਦਿਨ 'ਚ ਛੇ ਮੁਕੱਦਮੇ ਹੋਏ ਨੇ ਜੀ। ਇੱਕ ਸਾਡਾ ਮੌਕੇ ਦਾ ਮੀਤ ਪ੍ਰਧਾਨ ਨਗਰ ਪੰਚਾਇਤ ਦਾ ਇਲੈਕਟਿਡ ਡਾਕਟਰ ਸੰਦੀਪ ਪਸਰੀਚਾ, ਉਹਨੂੰ ਐਦਾਂ ਹੱਥਕੜੀਆਂ ਲਾ ਕੇ ਉਹਦੀ ਦੁਕਾਨ ਤੋਂ ਬਾਜ਼ਾਰ ਵਿੱਚੋਂ ਤੋੜ ਕੇ ਲਿਆਂਦਾ ਗਿਆ, ਸਿਰਫ ਧਮਕਾਉਣ ਤੇ ਡਰਾਉਣ ਦੇ ਨਜ਼ਰੀਏ ਦੇ ਨਾਲ। ਤੇ ਜਦੋਂ ਉਹਨੂੰ ਉੱਥੇ ਥਾਣੇ ਨਡਾਲੇ ਚੌਂਕੀ 'ਚ ਬਿਠਾਇਆ, ਸਾਰਾ ਨਗਰ ਇਕੱਠਾ ਹੋ ਗਿਆ। ਜਦੋਂ ਉਹਨਾਂ ਨੇ ਧਰਨਾ ਦਿੱਤਾ, ਪੁਲਿਸ ਨੇ ਡਰਦਿਆਂ ਨੂੰ ਉਹਨੂੰ ਛੱਡਣਾ ਪਿਆ, ਕਿਉਂਕਿ ਬੇਗੁਨਾਹ ਸੀਗਾ। ਆਖੇ ਜੀ 326 ਦੇ ਵਿੱਚ ਇਹਨਾਂ ਨੇ ਲੜਾਈ ਕੀਤੀ, ਸੱਟਾਂ ਮਾਰੀਆਂ। ਨਾ 326 ਕੋਈ ਲੜਾਈ ਹੋਈ, ਨਾ ਡਾਕਟਰ ਸੰਦੀਪ ਪਸਰੀਚਾ, ਜਿਹਨੂੰ ਛੋਟਾ ਨਾਮ ਸੋਨੂ ਕਹਿ ਦਿੰਦੇ ਨੇ, ਨਾ ਉਹ ਕਿਸੇ ਲੜਾਈ ਵਿੱਚ ਹਾਜ਼ਰ ਸੀਗਾ। ਲੋਕਾਂ ਦੇ ਪ੍ਰੈਸ਼ਰ ਨੇ ਉੱਥੋਂ ਮੌਕੇ ਤੋਂ ਛਡਾਇਆ। ਇੱਥੇ ਲਾਗੇ ਇੱਕ ਇਬਰਾਹਿਮਵਾਲ ਪਿੰਡ ਆ, ਸਾਡਾ ਇੱਕ ਸਾਥੀ ਜੋਗਾ ਸਿੰਘ ਬਾਜਵਾ, ਉਹ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਨਾਲ ਕੰਮ ਕਰਦਾ ਵਾ। ਉਹਨੇ ਆਪਣੇ ਭਤੀਜੇ ਦੇ ਵਿਆਹ 'ਚ ਸ਼ਾਇਦ 2014 'ਚ, ਮਤਲਬ 10-12 ਸਾਲ ਪਹਿਲਾਂ, ਜਿੱਦਾਂ ਵਿਆਹਾਂ ਦੇ ਵਿੱਚ ਲੋਕੀ ਫਾਇਰ ਨਹੀਂ ਕਰਦੇ, ਉਹਦੀ ਕੋਈ ਪੁਰਾਣੀ ਵੀਡੀਓ ਦਿਖਾ ਕੇ, ਫੋਟੋਆਂ, ਤੇ ਉਹਦੇ ਤੇ ਪਰਚਾ ਦਰਜ ਕਰਤਾ ਨਾਨ ਬੇਲੇਬਲ ਸੈਕਸ਼ਨਸ ਲਾ ਕੇ। ਆ ਲਾਗੇ ਮੇਰੇ ਪਿੰਡ ਖੱਬੇ ਹੱਥ ਪਧਾਸ ਪਿੰਡ ਆ, ਕਾਫੀ ਵੱਡਾ ਪਿੰਡ ਆ ਸਾਡੇ ਸਤਿਕਾਰਯੋਗ ਲੁਬਾਣਾ ਭਾਈਚਾਰੇ ਦਾ। ਇਹ ਵੀ ਪਿੰਡ ਲੁਬਾਣਾ ਭਾਈਚਾਰੇ ਦਾ ਬਹੁਤ ਵੱਡਾ, ਸਾਰੇ NRIs ਵਿਦੇਸ਼ਾਂ 'ਚ ਬੱਚੇ ਰਹਿੰਦੇ ਨੇ, ਸਾਰੇ ਬੜੇ ਹੋਣਹਾਰ ਨੇ। ਪਧਾਸ ਪਿੰਡ ਵਿੱਚ ਅਖੇ ਤੁਸੀਂ ਦਰਖਤ ਚੋਰੀ ਕਰ ਲਏ। ਦਰਖਤ ਚੋਰੀ ਕੀਤੇ ਜਾ ਸਕਦੇ ਮੇਰੇ? ਥੈਫਟ ਦਾ ਪਰਚਾ 379 ਲਾ ਕੇ ਚਾਰ ਮੈਂਬਰ ਪੰਚਾਇਤਾਂ ਦੇ ਉੱਤੇ ਉੱਥੇ ਪਰਚਾ ਦਰਜ ਕਰਤਾ। ਇੱਕ ਸਾਡਾ ਪਿੰਡ ਢਿੱਲਵਾਂ ਦੇ ਲਾਗੇ ਚੱਕੋਕੀ ਹੈ, ਉੱਥੇ ਜੋਬਨਪ੍ਰੀਤ ਸਾਡਾ ਇੱਕ ਮੇਰਾ ਬਹੁਤ ਸਪੋਰਟਰ ਆ, ਪੁਰਾਣਾ ਖਾਨਦਾਨੀ ਬੰਦੇ ਨੇ। ਉਹਨੇ ਵੀ ਕੋਈ 12-13 ਸਾਲ ਪਹਿਲਾਂ ਸੋਸ਼ਲ ਮੀਡੀਆ ਤੇ ਕੋਈ ਫਾਇਰ ਕਰਦਿਆਂ ਦੀ ਵੀਡੀਓ ਸ਼ੇਅਰ ਕੀਤੀ ਸੀਗੀ। ਬਸ ਇਸੇ ਗੱਲ ਦੇ ਉੱਤੇ ਉਹਦੇ ਤੇ ਮੁਕੱਦਮਾ ਦਰਜ ਕਰਤਾ। ਸ਼ਾਇਦ ਇੱਕ ਅੱਧਾ ਮੁਕੱਦਮਾ ਮੈਂ ਹੋਰ ਭੁੱਲ ਰਿਹਾ, ਕਿਹੜਾ ਰਹਿ ਗਿਆ ਹੈਗਾ? ਕੁਲਦੀਪ ਸਿੰਘ ਪੰਡੋਰੀ ਨੰਬਰਦਾਰ, ਅਖੇ ਜੀ ਤੁਹਾਡੇ ਕੋਲ ਵਕਫ ਬੋਰਡ ਦੀ ਜਗ੍ਹਾ ਤੁਸੀਂ ਗਲਤ ਨਜਾਇਜ਼ ਕਬਜ਼ਾ ਕੀਤਾ। ਪਤਾ ਨਹੀਂ ਕਿੰਨੇ ਸਾਲਾਂ ਦੀ ਉਹਨੇ ਬਕਾਇਦਾ ਪਟਾ ਕਰਾਇਆ ਹੋਇਆ ਵਾ। ਔਰ ਜਿਹੜਾ ਬੰਦਿਆਂ ਨੇ ਪਰਚੇ ਦਰਜ ਕਰਾਏ, ਇਹਨਾਂ ਨੇ ਆਪ, ਮੈਂ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਕਿ 1993 ਦੇ ਵਿੱਚ 1,56,000 ਰੁਪਏ ਦੀ ਵਕਫ ਬੋਰਡ ਦੀ ਜ਼ਮੀਨ ਆ ਜਿਹੜਾ ਜ਼ਮਾਨਤ ਜ਼ਬਤ, ਮੈਂ ਕਿਹਾ ਇਹਦੇ ਪਿਓ ਨੇ ਇੱਥੇ ਸਾਡੇ ਹਲਕੇ ਦੇ ਵਿੱਚ ਵੇਚੀ ਆ, ਉਹ ਕੋਈ ਗੁਨਾਹ ਨਹੀਂ ਦਿਸਦਾ। ਅੱਛਾ, ਫਾਇਰਿੰਗ ਦੇ ਇਨਸੀਡੈਂਟ ਥੋੜੇ ਦਿਨ ਪਹਿਲਾਂ ਤੁਸੀਂ ਦੇਖੀ ਵੀਡੀਓ ਇੱਕ ਸੋਸ਼ਲ ਮੀਡੀਆ ਤੇ ਸਾਰੇ, ਇੱਕ ਪੰਜਾਬ ਦਾ ਕੋਈ ਆਮ ਆਦਮੀ ਪਾਰਟੀ ਦਾ MLA ਕਿਹੜਾ ਸੀ ਜਿਹੜਾ ਗੋਲੀ ਚਲਾਉਂਦਾ ਮੁੰਡਾ ਨਜ਼ਰ ਆਇਆ, ਗਿੱਲ ਹਲਕੇ ਦਾ MLA, ਉਹਦਾ ਮੁੰਡਾ ਸ਼ਰੇਆਮ ਗੋਲੀਆਂ ਚਲਾ ਰਿਹਾ, ਉਹਦੇ ਤੇ ਕੋਈ ਐਕਸ਼ਨ ਨਹੀਂ ਹੋਵੇਗਾ। ਜਿਹੜੀਆਂ ਗਲਤੀਆਂ ਇਹਨਾਂ ਦੇ ਪਾਰਟੀ ਦੇ ਬੰਦੇ ਕਰਦੇ, ਉਹਨਾਂ ਤੇ ਕੋਈ ਐਕਸ਼ਨ ਨਹੀਂ ਹੋਵੇਗਾ, ਲੇਕਿਨ ਬਾਬੇ ਨੂੰ ਜ਼ਰੂਰ ਜੇਲ੍ਹ ਭੇਜਣਾ ਵਾ। ਕਿਸੇ ਤਰੀਕੇ ਨਾਲ ਬਾਬੇ ਨੂੰ ਅਸੀਂ ਲੱਤ ਦੇ ਥੱਲਿਓਂ ਦੀ ਕੱਢਣਾ ਵਾ। ਓਏ ਪੰਜਾਬ ਦੇ ਇਹ ਬਹਾਦਰ ਲੋਕ ਨੇ, ਇਹ ਪਰਚਿਆਂ ਤੋਂ, ਧਮਕੀਆਂ ਤੋਂ, ਜੇਲ੍ਹਾਂ ਤੋਂ, ਮੁਕੱਦਮਿਆਂ ਤੋਂ ਡਰਨ ਵਾਲੇ ਨਹੀਂ ਗੇ। ਇਸ ਲਈ ਮੇਰਾ ਫਰਜ਼ ਸੀਗਾ, ਮੈਂ ਸਭ ਤੋਂ ਪਹਿਲਾਂ ਇਹਨਾਂ ਦੇ ਘਰ ਪਹੁੰਚਿਆ, ਇਹਨਾਂ ਦੇ ਇਸ ਸਤਿਕਾਰਯੋਗ ਡੇਰੇ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਕਿੰਨੀ ਸੰਗਤ ਇਕੱਠੀ ਹੋਈ ਹੈ ਇੱਕ ਮਿੰਟ ਦੇ ਸੱਦੇ ਦੇ ਉੱਤੇ, ਔਰ ਸਾਰੇ ਪ੍ਰੋਮੀਨੈਂਟ ਨੇ, ਸਾਰੇ ਇਲੈਕਟਿਡ ਬੰਦੇ ਨੇ, ਸਾਰੇ ਇਸ ਪਿੰਡ ਦੇ ਜ਼ਿੰਮੇਵਾਰ ਵਿਅਕਤੀ ਆ। ਇਹਨਾਂ ਨੇ ਬਹੁਤ ਬੁਰਾ ਮਨਾਇਆ ਕਿ ਬਾਬੇ ਹਰਜੀਤ ਗਿਰੀ ਨੂੰ ਜੇਲ੍ਹ ਵਿੱਚ ਨਹੀਂ ਇੱਦਾਂ ਭੇਜਣਾ ਚਾਹੀਦਾ ਸੀਗਾ। ਸਿਰਫ ਇੱਕ ਮਨਘੜਤ ਝੂਠਾ ਮੁਕੱਦਮਾ ਕਿ ਜੀ ਇਹਨੇ ਧਾਰਮਿਕ ਜਜ਼ਬਾਤਾਂ ਦੀ ਜਿਹੜੀ ਆ ਉਹ ਉਹਨਾਂ ਦੀ ਠੇਸ ਪਹੁੰਚਾਈ ਆ। ਧਾਰਮਿਕ ਜਜ਼ਬਾਤਾਂ ਦੀ ਠੇਸ ਤਾਂ ਦਰਬਾਰ ਸਾਹਿਬ ਦੀਆਂ ਫੋਟੋਆਂ ਕਿੰਨੀਆਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ ਬਣਾ ਕੇ, ਉਹ ਠੇਸ ਨਹੀਂ ਸੀਗੀ? ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ? ਜਿਨ੍ਹਾਂ ਨੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ ਫੋਟੋਆਂ ਬਣਾ ਕੇ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੇ ਖਿਲਾਫ ਕੋਈ ਐਕਸ਼ਨ ਕੀਤਾ? ਜਿਹੜੇ ਸਾਡੇ ਬੇਅਦਬੀ ਦੇ ਮਾਮਲੇ 2015 ਤੋਂ ਲਟਕ ਰਹੇ ਨੇ, ਉਹੀ ਅਫਸਰ ਲੱਗੇ ਹੋਏ ਨੇ, ਉਹੀ ਸਾਰਾ ਅਮਲਾ ਵਾ, ਕੀ ਬੇਅਦਬੀਆਂ ਦੇ ਵਿੱਚ ਲੋਕਾਂ ਨੂੰ ਕੋਈ ਇਨਸਾਫ ਮਿਲਿਆ? ਉਹ ਸੀ ਧਾਰਮਿਕ ਜਜ਼ਬਾਤਾਂ ਨੂੰ ਸਹੀ ਮਾਇਨਿਆਂ ਵਿੱਚ ਠੇਸ ਪਹੁੰਚਾਉਣ ਦੀ ਗੱਲ। ਤੇ ਜਦੋਂ ਕੋਈ ਹੋਰ ਵੀਡੀਓ ਤੁਹਾਡੀ ਪਾ ਦੇਵੇ, ਉਹਨੂੰ ਆਪੇ ਹੀ ਇੰਟੈਲੀਜੈਂਸ AI ਦਾ ਕੰਮ ਕਰਾਰ ਕਰਕੇ, ਪਰਚੇ ਦਰਜ ਕਰਕੇ, ਜਨਾਨੀਆਂ ਤੱਕ ਪਹੁੰਚ ਕੇ, ਬੰਦੇ ਸਾਰੇ ਜੇਲ੍ਹਾਂ 'ਚ ਡੱਕ ਕੇ, ਔਰ ਉਹਨਾਂ ਤੇ ਬੜੀ ਛੇਤੀ ਕਾਰਵਾਈ, ਲੇਕਿਨ ਦਰਬਾਰ ਸਾਹਿਬ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ ਤਸਵੀਰਾਂ ਤੇ ਵੀਡੀਓਜ਼ ਬਣਾਉਣ ਵਾਲਿਆਂ ਦੇ ਖਿਲਾਫ ਤਾਂ ਅੱਜ ਤਾਈਂ ਕੋਈ ਕਾਰਵਾਈ ਨਹੀਂ ਹੋਈ। ਸੋ ਇਸ ਲਈ ਮੈਂ ਤਾਂ, ਅਗਰ ਕੋਈ ਸੁਣਨ ਵਾਲਾ ਹੈ ਇੱਥੇ ਬੈਠਾ, ਲੱਗਦਾ ਨਹੀਂ ਮੈਨੂੰ ਕੋਈ ਸੁਣਨ ਵਾਲਾ ਹੈਗਾ, ਮਤ ਕਰੋ ਇਦਾਂ ਦੀ ਬਦਲਾਖੋਰੀ, ਬੰਦ ਕਰ ਦਿਓ। ਔਰ ਪੁਲਿਸ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਇਦਾਂ ਮਤ ਕਰੋ। ਇਹ ਸਾਰੇ ਪਤਵੰਤੇ ਸੱਜਣ ਨੇ, ਇਹ ਕੋਈ ਕ੍ਰਿਮੀਨਲਸ ਨਹੀਂਗੇ। ਬਾਬਾ ਹਰਜੀਤ ਗਿਰੀ ਕੋਈ ਕ੍ਰਿਮੀਨਲ ਨਹੀਂਗਾ। ਔਰ ਤੁਸੀਂ ਜੇ ਕੋਈ ਗਲਤ ਪਰਚੇ ਦਰਜ ਕਰੋਗੇ, ਇਹ ਵੀ ਗੱਲ ਯਾਦ ਰੱਖਣਾ ਕਿ ਸਮਾਂ ਬੜਾ ਬਲਵਾਨ ਹੁੰਦਾ, ਸਮਾਂ ਬਦਲਣਾ ਵਾ। ਔਰ ਜਿੱਦਣ ਇਹ ਸਮਾਂ ਬਦਲਿਆ, ਮੇਰੇ ਕੋਲ ਮੁਕੰਮਲ ਲਿਸਟ ਹੈ ਮੇਰੀ ਕਨਸਟੀਟੂਐਂਸੀ ਦੀ, ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਨਾਲ ਬੇਇਨਸਾਫੀ ਹੋ ਰਹੀ, ਧੱਕਾ ਹੋ ਰਿਹਾ ਵਾ, ਉਹ ਸਾਰੀ ਲਿਸਟ ਦੇ ਹਿਸਾਬ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਪ੍ਰਣ ਹੈ, ਮੈਂ ਪਹਿਲਾਂ ਵੀ ਕਿਹਾ ਹੋਇਆ ਬੜੀ ਵਾਰੀ ਕਿ ਜਿਹੜੇ ਲੋਕ ਆਪੇ ਤੋਂ ਬਾਹਰ ਹੋ ਕੇ ਬਦਕਲਾਮੀ ਕਰਦੇ ਨੇ, ਬਦਜ਼ੁਬਾਨੀ ਕਰਦੇ ਨੇ, ਉਹਨਾਂ ਦਾ ਡੇਟਾ ਸਾਰਾ ਮੇਰੇ ਕੋਲ ਹੈ, ਸਾਰੀ ਲਿਸਟ ਮੇਰੇ ਕੋਲ ਹੈ। ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹਰ ਇੱਕ ਗੱਲ ਦਾ ਹਿਸਾਬ ਦੇਣਾ ਪਵੇਗਾ। ਇਸ ਲਈ ਮੇਰੀ ਪੁਲਿਸ ਨੂੰ ਖਾਸ ਤੌਰ ਤੇ ਪੁਰਜ਼ੋਰ ਬੇਨਤੀ ਆ ਕਿ ਇੰਨਾ ਜ਼ੁਲਮ ਮਤ ਢਾਓ ਯਾਰ, ਇੰਨੇ ਝੂਠੇ ਪਰਚੇ ਮਤ ਕਰੋ ਜਿਹਦੇ ਨਾਲ ਤੁਹਾਡੀ ਛਵੀ ਜਿਹੜੀ ਆ ਉਹ ਬਿਲਕੁਲ ਤਹਿਸ ਨਹਿਸ ਤੇ ਖਰਾਬ ਹੋ ਜਾਏ। ਪੰਜਾਬ ਦੇ ਵਿੱਚ ਬਾਥਰੂਮਾਂ ਦੇ ਨੀਂਹ ਪੱਥਰ ਰੱਖ ਲਏ ਤੁਸੀਂ ਦੇਖ ਲਏ, ਕਦੀ ਟਰਾਂਸਫਾਰਮਰਾਂ ਦੇ ਨੀਂਹ ਪੱਥਰ ਰੱਖੇ ਦੇਖ ਲਏ। ਆ ਇੱਕ ਨਵੀਂ ਗੱਲ ਚਲਾਈ ਹੋਈ, ਜਿਹੜੀਆਂ ਪੰਜਾਬ 'ਚ 13,000 ਪਿੰਡ ਆ, ਲਿੰਕ ਰੋਡਸ ਨੇ। ਲਿੰਕ ਰੋਡਸ, ਸਰਦਾਰ ਲਛਮਣ ਸਿੰਘ ਗਿੱਲ ਸਾਡੇ ਚੀਫ ਮਿਨਿਸਟਰ ਬਣੇ ਸੀਗੇ ਕੋਈ ਸਾਲ ਕੁ ਵਾਸਤੇ, ਉਸ ਵਕਤ ਸਾਰੇ ਪੰਜਾਬ ਦੀਆਂ ਲਿੰਕ ਰੋਡਸ ਉਹਨਾਂ ਨੇ ਪਿੰਡਾਂ ਤੱਕ ਸੜਕਾਂ ਜੋੜੀਆਂ। ਭਾਵ ਕਿ 60-70 ਸਾਲ ਪੁਰਾਣੀਆਂ ਜਿਹੜੀਆਂ ਲਿੰਕ ਰੋਡਸ ਬਣੀਆਂ, ਅੱਜ ਉਹਨਾਂ ਦੀ ਜਦੋਂ ਸਮੇਂ ਸਿਰ ਰਿਪੇਅਰ ਆਉਂਦੀ, ਹਰ ਸੜਕ ਦਾ ਤਕਰੀਬਨ 6ਵੇਂ ਸਾਲ ਵਾਰੀ ਆ ਜਾਂਦੀ ਹੈ। ਹੁਣ ਸਾਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਹਲਕਾਏ ਹੋਏ ਇੰਚਾਰਜ ਜਾਂ ਜਿਹੜੇ MLA ਕਹਿ ਲਓ, ਉਹ ਜਾ ਕੇ ਲਿੰਕ ਰੋਡਸ ਦੀ ਰਿਪੇਅਰ ਦੇ ਨੀਂਹ ਪੱਥਰ ਰੱਖ ਰਹੇ ਨੇ ਯਾਰ। ਇਹ ਕਿੱਥੋਂ ਦਾ ਬਦਲਾਵ ਹੈ? ਇਹ ਕਿੱਥੋਂ ਦੀ ਰਾਜਨੀਤੀ ਹੈ? ਅਖੇ ਜੀ ਕੁਛ ਨਹੀਂ ਇਹਨਾਂ ਨੇ ਕੀਤਾ 17 ਸਾਲਾਂ 'ਚ, ਜੋ ਅਸੀਂ ਕਰਕੇ ਦਿਖਾ ਦਿੱਤਾ। ਇੱਕ ਸਕ੍ਰਿਪਟ ਭੇਜਦੇ ਦਿੱਲੀਓਂ ਲਿਖ ਕੇ, ਸਾਰੇ MLA ਇੱਕੋ ਗੱਲ ਕਹੀ ਜਾਂਦੇ, ਇਹਨਾਂ ਨੇ, ਅਕਾਲੀ ਕਾਂਗਰਸ ਨੇ ਕੁਛ ਨਹੀਂ ਕੀਤਾ 17 ਸਾਲਾਂ 'ਚ, ਜੋ ਅਸੀਂ 3.5 ਸਾਲ 'ਚ ਕਰਤਾ। 3.5 ਸਾਲ, 17 ਸਾਲਾਂ ਵਿੱਚ ਕਿਸੇ ਨੇ ਟਰਾਂਸਫਾਰਮਰ ਦੇ ਨੀਂਹ ਪੱਥਰ ਨਹੀਂ ਸੀ ਰੱਖੇ, 17 ਸਾਲਾਂ 'ਚ ਕਿਸੇ ਨੇ ਬਾਥਰੂਮਾਂ ਦੇ ਨੀਂਹ ਪੱਥਰ ਨਹੀਂ ਰੱਖੇ, 17 ਸਾਲਾਂ 'ਚ ਕਿਸੇ ਨੇ ਲਿੰਕ ਰੋਡ ਦੇ ਨੀਂਹ ਪੱਥਰ ਨਹੀਂ ਸੀ ਰੱਖੇ।
ਇਹ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਇਹ ਕਦੀ ਪੰਜਾਬ ਦੇ ਲੋਕਾਂ ਵਿੱਚ ਨਹੀਂ ਹੋਇਆ ਸੀਗਾ। ਸੋ ਮੇਰੇ ਸਾਰੇ ਸਤਿਕਾਰਯੋਗ ਵਿਸ਼ਵ 'ਚ ਬੈਠੇ ਲੋਕਾਂ ਨੂੰ, ਹਲਕਾ ਭੁਲੱਥ ਦੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ, ਤੁਹਾਡੇ ਨਾਲ ਆ, ਬਿਲਕੁਲ ਘਬਰਾਉਣਾ ਨਹੀਂ, ਇਹਨਾਂ ਨੂੰ ਕਰ ਲੈਣ ਦਿਓ ਜਿੰਨੇ ਪਰਚੇ ਦਰਜ ਕਰਦੇ ਨੇ, ਔਰ ਮੈਂ ਹਰ ਉਸ ਵਿਅਕਤੀ ਦੇ ਨਾਲ ਡਟ ਕੇ ਖੜਾ ਹੋਊਂਗਾ, ਡਟ ਕੇ ਪਹਿਰਾ ਦਊਂਗਾ, ਔਰ ਆਉਣ ਵਾਲੇ ਸਮੇਂ ਦੇ ਵਿੱਚ ਹਰ ਝੂਠੇ ਪਰਚੇ ਦਾ ਜਿਹੜਾ ਨਿਆਂ ਕੀਤਾ ਜਾਵੇਗਾ। ਇਹ ਮੇਰਾ ਤੁਹਾਡੇ ਨਾਲ ਪ੍ਰਣ ਹੈ। ਤੁਹਾਡਾ ਸਾਰਿਆਂ ਦਾ ਮੇਰੇ ਨਾਲ ਜੁੜਨ ਵਾਸਤੇ ਵੀ ਬਹੁਤ ਬਹੁਤ ਸ਼ੁਕਰੀਆ।
ਸੁਖਪਾਲ ਸਿੰਘ ਜਿੰਦਾਬਾਦ, ਖਹਿਰਾ ਸਾਹਿਬ ਜਿੰਦਾਬਾਦ।
ਮਿਹਰਬਾਨੀ ਤੁਹਾਡੀ ਬਾਬਾ ਜੀ, ਤੁਸੀਂ ਮੇਰੇ ਸਤਿਕਾਰਯੋਗ।